ਜੇ ਤੁਹਾਨੂੰ ਇਹਦੇ ਗੁਣਾਂ ਬਾਰੇ ਪਤਾ ਆ ਤਾਂ ਤੁਸੀਂ ਇਹਨੂੰ ਹੋਰ ਵੀ ਪਰਪਸ ਲਈ ਯੂਜ਼ ਕਰ ਸਕਦੇ।
ਜੀ ਬਿਲਕੁਲ। ਹਾਂਜੀ।
ਲੋਕਾਂ ਨੂੰ ਅਕਸਰ ਇਹੀ ਪਤਾ ਕਿ ਇਹ ਸਿਰਫ ਤਾਕਤ ਵਾਸਤੇ ਆ ਜੀ, ਇੱਦਾਂ ਇੱਦਾਂ।
ਹੂੰ ਹੂੰ। ਬੀਪੀ ਵੱਧ ਗਿਆ ਜੀ ਮੇਰਾ ਕਹਿੰਦੇ, ਠੀਕ ਆ ਜੀ।
ਹਾਂ,
ਉਹ ਕਿਸੇ ਨੇ ਕਹਿਤਾ ਵੀ ਅਰਜੁਨ ਛਾਲ ਪੀਓ ਤੁਸੀਂ, ਠੀਕ ਆ ਜੀ।
ਹਾਂਜੀ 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 ਹੂੰ
ਹੁਣ ਉਹਨਾਂ ਨੂੰ ਪਤਾ ਹੁੰਦਾ ਨਹੀਂ ਕਿੰਨੇ ਦਿਨ ਪੀਣੀ ਆ ਤੇ ਕੀ ਪੀਣੀ ਕਿ ਨਹੀਂ ਪੀਣੀ ਮੈਂ, ਇਹਦੇ ਬਾਰੇ ਦੱਸੋ, ਕਿਉਂਕਿ ਇਹ ਬਹੁਤ ਇਹ ਬਹੁਤ ਲੋਕ ਇਦਾਂ ਕਰਦੇ ਆ।
ਆਹੋ, ਹਾਂਜੀ ਹਾਂਜੀ। ਇਹ ਆ ਮੇਨ ਚੀਜ਼।
ਠੀਕ ਆ।
ਸਟ੍ਰੈਸ ਨੂੰ ਖਤਮ ਕਰਦਾ, ਵਾਤ ਨੂੰ ਖਤਮ ਕਰਦਾ ਇਹ।
ਹਾਂਜੀ। ਠੀਕ ਆ।
ਤੇ ਜਿਹਨਾਂ ਨੂੰ ਨੀਂਦ ਘੱਟ ਆਉਂਦੀ ਆ ਜਾਂ ਨੀਂਦ ਡਿਸਟਰਬ ਰਹਿੰਦੀ ਆ, ਉਹ ਵੀ ਇਹਦਾ ਯੂਜ਼ ਕਰ ਸਕਦੇ।
ਹਾਂਜੀ। ਹਾਂਜੀ।
ਇਹ ਪੁਰਾਣੇ ਬਜ਼ੁਰਗ ਇਹਨੂੰ ਯੂਜ਼ ਕਰਦੇ ਹੁੰਦੇ ਸੀ ਜਦੋਂ ਨਾ ਚਿੱਟੇ ਬੋਲ ਦੇ ਹਲੀ ਜੋੜਦੇ ਸੀ ਜਿਹਨਾਂ ਨੂੰ, ਉਹ ਬੋਲਦ ਜਦੋਂ ਬਹਿ ਜਾਂਦਾ ਸੀਗਾ ਨਾ, ਉਹ ਫਿਰ ਨਾ ਇਹਦੀ ਜੜ ਜਿਹੜੀ ਸੀ ਆਟੇ ਦੇ ਵਿੱਚ ਪੀਸ ਕੇ ਦੇ ਦਿੰਦੇ ਹੁੰਦੇ ਸੀ ਪੇੜੇ 'ਚ ਦੇ ਕੇ।
ਤੇ ਇਹ ਜਿਹੜਾ, ਹਾਂਜੀ ਹਾਂਜੀ ਹਾਂਜੀ। ਹੂੰ। ਅੱਛਾ ਅੱਛਾ ਅੱਛਾ।
ਇਹ ਤਾਕਤ ਵਾਸਤੇ ਆ ਤੇ ਪ੍ਰਜਨਨ ਸੰਸਥਾਨ 'ਤੇ ਕੰਮ ਕਰਦਾ, ਸਾਨੂੰ ਤਾਕਤ ਦਿੰਦਾ ਤੇ ਸਾਡੀ ਫਰਟੀਲਿਟੀ ਜਿਹੜੀ ਆ ਉਹਦੇ ਜਿਹੜੀ ਪਰਸੈਂਟੇਜ ਆ ਵਧਾਉਂਦਾ।
ਹਾਂਜੀ ਹਾਂਜੀ। ਜੀ ਜੀ ਜੀ। ਵਧਾਉਂਦਾ। ਅੱਜ ਭਾਜੀ ਹੁਣਾਂ ਦੇ ਪਿੰਡ ਢੋਲੋਵਾਲ ਆਏ ਆ ਤੇ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਤੁਸੀਂ ਟਾਈਮ ਦਿੱਤਾ, thank you ਜੀ, ਤੁਸੀਂ ਟਾਈਮ ਵੀ ਦਿੱਤਾ।
ਬਹੁਤ ਬਹੁਤ ਭਾਜੀ ਤੁਹਾਡਾ ਸਵਾਗਤ ਆ ਸਾਡੇ ਪਿੰਡ 'ਚ, ਸਾਡੇ ਘਰੇ। ਬਿਲਕੁਲ ਬਿਲਕੁਲ
ਨਾਲੇ ਦੇਖੋ ਆ ਭਾਜੀ ਦੇਖੋ ਡਰੈਸ ਅਪ ਹੋਏ ਆ ਤੇ ਗੁਰਦੁਆਰਾ ਸਾਹਿਬ ਸੀਗੇ, ਸਮਾਗਮ ਚੱਲਦੇ ਸੀਗੇ ਜੀ ਰਾਮਪੁਰ ਖੇੜਾ ਸਾਹਿਬ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਜੀ। ਤੇ ਜਿੱਦਾਂ ਅਸੀਂ ਤੁਹਾਡੇ ਇੱਥੇ ਇੱਕ ਕੁਝ ਕੁ ਬੂਟੇ ਲਗਾਏ ਹੋਏ ਆ ਤੁਸੀਂ ਵੀ, ਤੇ ਉਹਨਾਂ ਦੇ ਵਿੱਚੋਂ ਕੁਝ ਕੁ ਬੂਟੇ ਆਪਾਂ ਜਾਣ ਵੀ ਰਹੇ ਆ।
ਹਾਂਜੀ ਹਾਂਜੀ
ਤੇ ਇੱਕ ਤੁਸੀਂ ਮੈਨੂੰ ਦੱਸ ਰਹੇ ਸੀ ਵੀ ਤੇ ਵੀ ਅਸ਼ਵਗੰਧਾ ਆ, ਦੇਸੀ ਅਸ਼ਵਗੰਧਾ, ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ। ਇਹ ਨੇਟਿਵ ਆ ਇੱਥੇ ਦਾ।
ਇਹ ਇੱਥੇ ਸਾਡੇ ਆਮ ਆ?
ਇਹ ਨਾ ਅਸਲ 'ਚ ਅਲੋਪ ਹੀ ਹੋ ਗਿਆ ਸੀਗਾ।
ਅੱਛਾ ਜੀ।
ਇਹਦਾ ਮੈਨੂੰ ਇੱਕ ਬੂਟਾ ਮਿਲ ਗਿਆ, ਉਸ ਤੋਂ ਬਾਅਦ ਫਿਰ ਮੈਂ ਇਹ ਇਹਨੂੰ ਜਿਹੜਾ ਆ ਇਹਦੀ ਪੌਦ ਤਿਆਰ ਕਰਕੇ ਨਾ ਇਹ ਦੁਬਾਰਾ ਫਿਰ ਇਹਨੂੰ ਮੈਂ ਕੀਤਾ, ਦੁਬਾਰਾ ਲਗਾਇਆ, ਨਹੀਂ ਤਾਂ ਖਤਮ ਹੋ ਹੀ ਚੁੱਕਾ ਸੀ ਜਿੱਦਾਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਆ। ਅੱਛਾ ਜੀ।
ਅਤੇ ਇਹ ਇੱਥੇ ਦਾ ਨੇਟਿਵ ਆ, ਮਤਲਬ ਆਪ ਕੁਦਰਤੀ ਤੌਰ 'ਤੇ ਉੱਗਦਾ ਇਹ।
ਅੱਛਾ ਜੀ।
ਇਹ ਦੇਸੀ ਆ ਇੱਥੇ ਦਾ। ਅਕਸਰ ਜਿਹੜੇ ਲੋਕਾਂ ਨੇ ਘਰਾਂ 'ਚ ਲਾਏ ਆ ਜਾਂ ਆਪਣੇ ਮਿਲਦੇ ਆ ਨਾ, ਉਹ ਥੋੜ੍ਹੇ ਹੁੰਦੇ ਆ ਆਪਣੇ ਫਾਰਮ 'ਚੋਂ ਜਿੱਦਾਂ ਤਿਆਰ ਕੀਤੇ ਹੁੰਦੇ ਆ, ਮੋਡੀਫਾਈਡ ਕੀਤੇ ਹੁੰਦੇ, ਪਰ ਇਹ ਇੱਥੇ ਦਾ ਹੀ ਆ।
ਹੂੰ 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 ਹੂੰ। ਠੀਕ ਆ।
ਇਹ ਥੋੜ੍ਹਾ ਜਿਹਾ ਤਿੱਖਾ ਹੁੰਦਾ ਉਹਦੇ ਨਾਲ।
ਅੱਛਾ ਜੀ। ਅੱਛਾ ਜੀ।
ਹੂੰ ਇਹ ਪੁਰਾਣੇ ਬਜ਼ੁਰਗ ਇਹਨੂੰ ਯੂਜ਼ ਕਰਦੇ ਹੁੰਦੇ ਸੀ ਜਦੋਂ ਨਾ ਚਿੱਟੇ ਬੋਲ ਦੇ ਹਲੀ ਜੋੜਦੇ ਸੀ ਜਿਹਨਾਂ ਨੂੰ, ਉਹ ਬੋਲਦ ਜਦੋਂ ਬਹਿ ਜਾਂਦਾ ਸੀਗਾ ਨਾ
ਤੇ ਇਹ ਜਿਹੜਾ, ਹਾਂਜੀ ਹਾਂਜੀ ਹਾਂਜੀ। ਅੱਛਾ।
ਤੇ ਉਹ ਤੋਂ ਖੜੇ ਖੁੜੇ ਨਹੀਂ ਹੋ ਹੋਣਾ, ਜਾਂ ਲੱਤਾਂ ਜਿੱਦਾਂ ਉਹਨੇ ਜਾਨ ਛੱਡ ਜਾਣੀ, ਤਾਂ ਉਸ ਤੋਂ ਬਾਅਦ ਉਹਨੂੰ ਫਿਰ ਨਾ ਇਹਦੀ ਜੜ ਜਿਹੜੀ ਸੀ ਆਟੇ ਦੇ ਵਿੱਚ ਪੀਸ ਕੇ ਦੇ ਦਿੰਦੇ ਹੁੰਦੇ ਸੀ ਪੇੜੇ 'ਚ ਦੇ ਕੇ, ਤਾਂ ਉਹ ਦੋ ਚਾਰ ਘੰਟੇ ਜਿਹੜਾ ਹੀ ਖੜਾ ਹੋ ਜਾਂਦਾ ਸੀ।
ਅੱਛਾ ਜੀ। ਠੀਕ ਆ। ਹਾਂਜੀ ਹਾਂਜੀ। ਹੂੰ। ਅੱਛਾ ਅੱਛਾ ਅੱਛਾ। ਹੂੰ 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 ਹੂੰ।
ਇਹਦੇ 'ਚ ਇੰਨੀ ਜਾਨ ਆ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਉੱਦਾਂ ਵੀ ਤਾਂ ਇਹਨੂੰ ਯੂਜ਼ ਕਰਦੇ ਆ, ਜਿੱਦਾਂ ਅਸ਼ਵਗੰਧਾ ਤਾਂ ਬਹੁਤ ਸਾਰੀਆਂ ਬੂਟੀਆਂ 'ਚ ਯੂਜ਼ ਹੁੰਦਾ ਹੈ ਨਾ?
ਹਾਂਜੀ ਹਾਂਜੀ ਉਹੀ ਚੀਜ਼ ਆ, ਉਹੀ ਚੀਜ਼ ਆ।
ਅੱਛਾ।
ਇਹਦੀ ਜੜ ਯੂਜ਼ ਹੁੰਦੀ ਆ, ਉੱਪਰਲਾ ਵੀ ਸਾਰਾ ਕੁਛ।
ਜੜ੍ਹ ਹੀ ਹੁੰਦੀ ਯੂਜ਼ ਇਹਦੀ। ਤੇ ਹੈ ਉਹਦਾ ਬੈਨੀਫਿਟ ਹੈ ਕੀ ਇਹਦੇ ਉੱਦਾਂ? ਕਿਉਂਕਿ ਬਹੁਤ ਸਾਰੇ ਮੇਰੇ ਵਿਊਅਰਸ ਨੂੰ ਪਤਾ ਨਹੀਂ ਹੋਏਗਾ ਨਾ ਬੈਨੀਫਿਟਸ ਕੀ ਆ ਇਹਦੇ।
ਬੈਨੀਫਿਟ ਮੇਨ ਇਹਦਾ ਮੇਨ ਇਹਦਾ ਜਿਹੜਾ ਆ ਯੂਜ਼ ਆ ਨਾ, ਉਹ ਜਿਹੜਾ ਮੇਲ ਆ ਪਰਸਨ, ਉਹਦੇ ਪ੍ਰਜਨਨ ਸੰਸਥਾਨ 'ਤੇ ਆ, ਉਹਦੀ ਫਰਟੀਲਿਟੀ ਜਾਂ ਇਨਫਰਟੀਲਿਟੀ, ਉਸ ਚੀਜ਼ ਦੇ ਉੱਤੇ ਮੰਨ ਲਓ ਕਿ ਮੇਨ ਇਹਦਾ ਫੋਕਸ ਆ।
ਹਾਂਜੀ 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 ਹਾਂਜੀ। ਠੀਕ ਆ। ਠੀਕ ਆ। ਠੀਕ ਆ।
ਪਰ ਇਹਦਾ ਇੱਕ ਬੈਨੀਫਿਟ ਇਹ ਆ ਕਿ ਮਨ ਦੇ ਉੱਤੇ ਬਹੁਤ ਕੰਮ ਕਰਦਾ ਇਹ, ਸਟ੍ਰੈਸ ਨੂੰ ਖਤਮ ਕਰਦਾ,
ਹੂੰ ਹੂੰ।
ਹਾਂਜੀ, ਠੀਕ ਆ।
ਵਾਤ ਨੂੰ ਖਤਮ ਕਰਦਾ ਇਹ। ਅਤੇ ਜਿਹਨਾਂ ਨੂੰ ਨੀਂਦ ਘੱਟ ਆਉਂਦੀ ਆ ਜਾਂ ਨੀਂਦ ਡਿਸਟਰਬ ਰਹਿੰਦੀ ਆ, ਉਹ ਵੀ ਇਹਦਾ ਯੂਜ਼ ਕਰ ਸਕਦੇ।
ਹਾਂਜੀ ਹਾਂਜੀ
ਜ਼ਰੂਰੀ ਨਹੀਂ ਵੀ ਅਸੀਂ ਤਾਕਤ ਲਈ ਖਾਣਾ, ਜੇ ਤੁਹਾਨੂੰ ਇਹਦੇ ਗੁਣਾਂ ਬਾਰੇ ਪਤਾ ਆ ਤਾਂ ਤੁਸੀਂ ਇਹਨੂੰ ਹੋਰ ਵੀ ਪਰਪਸ ਲਈ ਯੂਜ਼ ਕਰ ਸਕਦੇ।
ਜੀ ਜੀ ਬਿਲਕੁਲ। ਹਾਂਜੀ।
ਲੋਕਾਂ ਨੂੰ ਅਕਸਰ ਇਹੀ ਪਤਾ ਕਿ ਇਹ ਸਿਰਫ ਤਾਕਤ ਵਾਸਤੇ ਆ ਜੀ, ਇੱਦਾਂ ਇੱਦਾਂ, ਪਰ ਇਹ ਜਿਹੜਾ ਇੰਨਾ ਕੁ ਭਾਜੀ ਸ਼ਾਂਤੀ ਤੁਹਾਨੂੰ ਦਊਗਾ ਨਾ, ਰਾਤ ਨੂੰ ਦੁੱਧ ਨਾਲ ਤੁਸੀਂ ਅੱਧਾ ਕੁ ਚਮਚਾ ਲਓਗੇ, ਇੰਨੀ ਵਧੀਆ ਨੀਂਦ ਦਿੰਦਾ ਇਹ।
ਹੂੰ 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 ਠੀਕ ਆ, ਠੀਕ ਆ। ਹੂੰ ਹੂੰ ਹੂੰ।
ਕੁਦਰਤੀ ਤੌਰ 'ਤੇ ਇੱਕ ਇਹ ਟੋਨਿਕ ਆ ਦਿਮਾਗ ਲਈ।
ਮੈਂ ਜਿੱਦਾਂ ਆਪਣੇ ਐਕਸਪੀਰੀਅੰਸ ਦੇ ਨਾਲ ਬੋਲ ਰਿਹਾ, ਜੋ ਭਾਜੀ ਉਹਨਾਂ ਨੇ ਵੀ ਪਹਿਲਾਂ ਗੱਲ ਕੀਤੀ ਸੀ ਤੇ ਜੋ ਬਜ਼ੁਰਗਾਂ ਨਾਲ ਵੀ ਪਿੱਛੇ ਜਿਹੜੇ ਝੂਰੇ ਤੋਂ ਹਨ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ ਕਿ ਵੀ ਤੁਹਾਨੂੰ ਜਿੱਦਾਂ ਆਪਾਂ ਜੜੀ ਬੂਟੀਆਂ ਦੇ ਗੁਣ ਦੱਸ ਰਹੇ ਆ ਕਿ ਇਹ ਗੁਣ ਹੈਗੇ ਆ, ਪਰ ਉਹਨੂੰ ਤੁਸੀਂ ਵਰਤਣਾ ਜਿਹੜਾ ਆ ਉਹ ਇੱਕ ਐਕਸਪਰਟ ਦੀ ਦੇਖ ਰੇਖ ਹੇਠ, ਕਿਉਂਕਿ ਤੁਹਾਡੇ ਤਿੰਨੋਂ ਹੀ ਤਰ੍ਹਾਂ ਦੇ ਜਿਹੜੇ ਦੋਸ਼ ਆ, ਵਾਤ ਪਿੱਤ ਕਫ, ਦੇਖ ਕੇ ਤੁਹਾਨੂੰ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਆ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਇੱਕ ਇੱਕ ਸਕਿੰਟ 'ਚ ਮੈਂ ਤੁਹਾਨੂੰ ਦੱਸਦਾ ਕੀ ਚੀਜ਼ ਆ ਇਹ।
ਹਾਂਜੀ ਹਾਂਜੀ ਹਾਂਜੀ
ਤਾਕਤ ਵਾਸਤੇ ਆ ਅਤੇ ਪ੍ਰਜਨਨ ਸੰਸਥਾਨ 'ਤੇ ਕੰਮ ਕਰਦਾ, ਸਾਨੂੰ ਤਾਕਤ ਦਿੰਦਾ ਅਤੇ ਸਾਡੀ ਫਰਟੀਲਿਟੀ ਜਿਹੜੀ ਆ ਉਹਦੇ ਜਿਹੜੀ ਪਰਸੈਂਟੇਜ ਆ ਵਧਾਉਂਦਾ, ਹੈ ਨਾ।
ਹਾਂਜੀ ਹਾਂਜੀ ਜੀ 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 ਵਧਾਉਂਦਾ। ਹਾਂਜੀ।
ਹੁਣ ਮੰਨ ਲਓ ਕਿਸੇ ਦੇ ਪੀਲੀਆ ਜਿਹਨੂੰ ਜੌਂਡਿਸ ਵਗੈਰਾ ਹੋਇਆ, ਉਹਦੇ ਵੀ ਹੁਣ ਫਰਟੀਲਿਟੀ ਦੇ ਉਹ ਘਟਣੇ ਆ ਚੀਜ਼ ਅਤੇ ਉਹਨੂੰ ਵੀਕਨੈਸ ਹੋਣੀ ਆ ਸਾਰਾ ਕੁਝ।
ਹੂੰ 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 ਘਟਣੇ ਆ, ਹਾਂ ਹਾਂ ਹੋਣੀ ਆ, ਹਾਂ ਹਾਂ।
ਹੁਣ ਜੇ ਉਹ ਕਵੇ ਵੀ ਮੈਂ ਅਸ਼ਵਗੰਧਾ ਖਾ ਲੈਂਦਾ, ਮੇਰੇ 'ਚ ਤਾਕਤ ਆਉਣੀ, ਮੈਂ ਪੜ੍ਹਿਆ ਸੀ ਵੀ ਅਸ਼ਵਗੰਧਾ ਜਿਹੜਾ ਆ ਤਾਕਤ ਦਿੰਦਾ, ਉਹ ਇੱਥੇ ਹੁਣ ਗਲਤੀ ਕਰ ਰਿਹਾ,
ਹੂੰ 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 ਗਲਤੀ ਕਰ ਰਿਹਾ, ਹਾਂ ਬਿਲਕੁਲ ਸਹੀ ਗੱਲ ਕਹੀ ਆ
ਹੈ ਨਾ। ਸੋ ਇਸ ਲਈ ਮਤਲਬ ਕਿ ਨੌਲੇਜ ਜ਼ਰੂਰੀ ਆ,
ਭਾਈ। ਇੱਕ ਗੱਲ ਮੈਨੂੰ, ਠੀਕ ਆ ਠੀਕ ਆ, ਮੈਂ ਸਮਝ ਗਿਆ, ਉਹਦੇ ਲਈ ਹੋਰ ਚੀਜ਼ਾਂ ਯੂਜ਼ ਹੋਣੀਆਂ।
ਉਹਦੇ ਲਈ ਹੋਰ ਚੀਜ਼ਾਂ ਯੂਜ਼ ਹੋਣੀਆਂ। ਹਾਂ, ਕਿਉਂਕਿ ਇਹਨੇ ਤਾਂ ਹੋਰ ਡਾਈਜੈਸ਼ਨ ਰਹਿੰਦੀ ਵੀ ਠੱਪ ਹੋ ਜਾਣੀ, ਕਿਉਂਕਿ ਇਹਨੂੰ ਹਜ਼ਮ ਵੀ ਕਰਨਾ ਅਕਸਰ, ਉਹਦੇ ਤਾਂ ਅੱਗੇ ਹੀ ਜੌਂਡਿਸ ਵਗੈਰਾ ਹੋਇਆ।
ਹਾਂ ਬਿਲਕੁਲ ਬਿਲਕੁਲ। ਮੇਰੇ ਵੀ ਜਿੱਦਾਂ ਕੁਝ ਕੁ ਫਰੈਂਡਸ ਆ, ਉਹ ਕਈ ਵਾਰੀ ਕੀ ਕਰਦੇ ਆ, ਉਹ ਯਾਰ ਆਪਣੇ ਬੀਪੀ ਵੱਧ ਗਿਆ ਜੀ ਮੇਰਾ ਕਹਿੰਦੇ, ਠੀਕ ਆ ਜੀ, ਉਹ ਕਿਸੇ ਨੇ ਕਹਿਤਾ ਵੀ ਅਰਜੁਨ ਛਾਲ ਪੀਓ ਤੁਸੀਂ, ਠੀਕ ਆ ਜੀ।
ਹਾਂ ਹਾਂਜੀ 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 ਹੂੰ
ਹੁਣ ਉਹਨਾਂ ਨੂੰ ਪਤਾ ਹੁੰਦਾ ਨਹੀਂ ਕਿੰਨੇ ਦਿਨ ਪੀਣੀ ਆ ਤੇ ਕੀ ਪੀਣੀ ਕਿ ਨਹੀਂ ਪੀਣੀ।
ਆਹੋ ਹਾਂਜੀ ਹਾਂਜੀ ਇਹ ਆ ਮੇਨ ਚੀਜ਼।
ਮੈਂ ਇਹਦੇ ਬਾਰੇ ਦੱਸੋ, ਕਿਉਂਕਿ ਇਹ ਬਹੁਤ ਇਹ ਬਹੁਤ ਲੋਕ ਇਦਾਂ ਕਰਦੇ ਆ, ਇਹ ਕੀ ਯਾਰ ਮੈਨੂੰ ਕੋਈ ਤਾਕਤ ਦੀ ਦਵਾਈ ਪਤਾ ਕਰ ਯਾਰ, ਹਾਂ ਯਾਰ ਉਹ ਆਪਣੇ ਕੀ ਕਹਿੰਦੇ ਆ ਉਹ ਕੜੀ ਪੱਤਾ ਆ, ਮੈਂ ਕੜੀ ਪੱਤਾ ਸਵੇਰੇ ਖਾਲੀ ਪੇਟ ਖਾਣਾ, ਕਿਤੋਂ ਵੀ ਸੁਣ ਲਿਆ ਐਦਾਂ, ਪਰ ਇਹ ਨਹੀਂ ਸਮਝ ਆਉਂਦੀ ਮੈਨੂੰ।
ਆਹੋ, ਉੱਦਾਂ ਹੀ ਪੀ ਜਾਂਦੇ ਆ। ਆਹੋ, ਤੁਸੀਂ ਇੱਕ ਨਾ ਦੇਖੀ ਹੋਣੀ YouTube ਦੇ ਉੱਤੇ ਨਾ, ਅੱਜ ਕੱਲ੍ਹ ਉਹ ਚੱਲ ਰਿਹਾ
ਹਾਂ
ਅਜਵੈਣ ਸੌਂਫ ਦਾ ਪਾਣੀ ਬੁੜੀਆਂ ਪੀਂਦੀਆਂ ਵਜਨ ਘਟਾਉਣ ਲਈ, ਸੁਣਿਆ ਹੋਣਾ।
ਹਾਂਜੀ ਬਿਲਕੁਲ। ਅੱਛਾ ਅੱਛਾ।
ਬਿਨਾਂ ਲੌਜਿਕ ਤੋਂ ਨਹੀਂ ਭਾਜੀ।
ਹਾਂਜੀ
ਹੁਣ ਉਹ ਜੇ ਮੰਨ ਲਓ ਕਿ ਦਸ ਜਾਣਿਆਂ ਨੇ ਯੂਜ਼ ਕੀਤਾ, ਹੋ ਸਕਦਾ ਦਸਾਂ 'ਤੇ ਕੰਮ ਕਰ ਜਾਏ।
ਹਾਂਜੀ। ਅੱਛਾ ਜੀ।
ਉਹ ਤਾਂ ਹੋਣਾ ਜੇ ਉਹ ਚੀਜ਼ ਭਾਵੇਂ ਉਹਨਾਂ ਨੂੰ ਲੌਜਿਕ ਪਿਛਲਾ ਨਹੀਂ ਪਤਾ, ਪਰ ਉਹ ਬਿਮਾਰੀ ਉਸ ਚੀਜ਼ ਨਾਲ ਜੇ ਠੀਕ ਹੋਣੀ ਹੋਈ ਤਾਂ ਫਿਰ ਉਹ ਚੀਜ਼ ਨੇ ਉਹ ਕਰ ਦੇਣਾ, ਲੋਕਾਂ ਨੇ ਕਹਿਣਾ ਲੈ ਵੀ ਇਹ ਤਾਂ ਓਕੇ ਬੜਾ ਕੰਮ ਆ।
ਹਾਂਜੀ। ਹੂੰ ਹੂੰ ਹੂੰ
ਪਰ ਇੱਦਾਂ ਵੀ ਹੋ ਸਕਦਾ ਵੀ ਦਸ ਜਾਣੇ ਯੂਜ਼ ਕਰਨ ਤੇ ਦਸਾਂ 'ਤੇ ਅਸਰ ਨਾ ਕਰੇ।
ਹੂੰ ਹੂੰ
ਸੋ ਉਹਦੇ ਪਿਛਲਾ ਲੌਜਿਕ ਨਹੀਂ ਜੇ ਤੁਹਾਨੂੰ ਪਤਾ ਵੀ ਮੈਨੂੰ ਲੈਣੀ ਚਾਹੀਦੀ ਜਾਂ ਨਹੀਂ, ਉਹ ਆ ਮੇਨ ਚੀਜ਼ ਭਾਜੀ।
ਹੂੰ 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 ਅੱਛਾ,
ਹੁਣ ਕਈਆਂ ਨੂੰ ਕਣਕ ਨਹੀਂ ਹਜ਼ਮ ਹੁੰਦੀ।
ਨਹੀਂ ਹੁੰਦੀ। ਹਾਂ, ਕਣਕ ਐਲਰਜੀ ਅਲਰਜੀ ਹੁੰਦੀ ਕਈਆਂ ਨੂੰ ਕਣਕ ਤੋਂ, ਉਹ ਤਾਂ ਬਹੁਤ ਘੱਟ, ਚਲੋ ਰੇਅਰ ਕੇਸਸ ਹੁੰਦੇ ਆ, ਪਰ ਹਾਂ ਨਾਰਮਲ।
ਹਾਂਜੀ ਹਾਂਜੀ ਮੈਂ ਉਹ ਤਾਂ ਤਾਂ ਨਾਰਮਲ ਗੱਲ ਕੀਤੀ ਨਾ, ਤੇ ਇੱਦਾਂ ਵੀ ਹੋ ਜਾਂਦੀ ਆ।
ਹਾਂਜੀ। ਨਹੀਂ ਚਲੋ ਮੇਰਾ ਇਹ ਦੱਸਣ ਦਾ, ਹਾਂਜੀ ਹਾਂਜੀ
ਵੈਸੇ ਇੱਦਾਂ ਕਰਨਾ ਨਹੀਂ ਚਾਹੀਦਾ, ਇੱਦਾਂ ਫਿਰ ਨਾ ਜਿਹੜੀ ਨਾਭੀ ਆ, ਨੇਵਲ ਡਿਸਪਲੇਸਮੈਂਟ ਹੋ ਜਾਂਦੀ ਬਹੁਤ ਜ਼ਿਆਦਾ ਔਰਤਾਂ ਦੀ ਨਾ, ਨਾਭੀ ਖਿਸਕ ਜਾਂਦੀ।
ਹਾਂਜੀ। ਇਹ ਜਿਹੜੀ ਤੁਸੀਂ ਜਿਹੜੀ ਕਿਹਦੀ ਕਿਹਦੇ ਕਿਹਦੇ ਬਾਰੇ ਗੱਲ ਕਰ ਰਹੇ ਆ?
ਖਾਲੀ ਪੇਟ ਪੀਂਦੇ ਨਾ ਆਹ ਇਹਦਾ ਪਾਣੀ ਜਿਹਾ ਬਣਾ ਕੇ ਉਬਾਲ ਕੇ ਵਜਨ ਘਟਾਉਣ ਲਈ।
ਅੱਛਾ, ਇਹ ਤੁਸੀਂ ਕਹਿੰਦੇ ਵਜਨ ਘਟਾਉਣ ਲਈ ਜਿਹੜਾ ਨੁਸਖਾ ਚੱਲਿਆ ਹੋਇਆ ਅੱਜ ਜਿੱਦਾਂ ਆਉਂਦਾ ਨੈੱਟ ਤੇ।
ਕਿਉਂਕਿ ਦੇਖੋ, ਜੇ ਤੁਹਾ ਤੁਹਾਡੀ ਪ੍ਰੋਪਰ ਡਾਈਟ ਨਹੀਂ ਹੈਗੀ, ਤੁਹਾਡਾ ਯੋਗ ਅਭਿਆਸ ਨਹੀਂ ਹੈਗਾ, ਜਾਂ ਤੁਸੀਂ ਸੈਰ ਵਗੈਰਾ ਜਾਂ ਫਿਜ਼ੀਕਲ ਵਰਕ ਨਹੀਂ ਕਰਦੇ, ਸੋ ਉਹਨੇ ਵਾਤ ਬਣਾਉਣੀ, ਵਾਤ ਬਣਨੀ ਜਦੋਂ, ਤਾਂ ਉਹਨੇ ਜਿਹੜਾ ਆ ਜਿੱਧਰ ਨੂੰ ਵਾਤ ਨੇ ਖਿੱਚ ਲਿਆ, ਵੈਕਿਊਮ ਨੇ, ਉਹਨੇ ਉੱਧਰ ਨੂੰ ਖਿੱਚ ਲੈਣਾ ਨਾਭੀ ਨੂੰ, ਅਤੇ ਉਹ ਜਿਹੜੀ ਧਰਨ ਜਿਹਨੂੰ ਕਹਿ ਦਿੰਦੇ ਆ, ਨੇਵਲ ਡਿਸਪਲੇਸਮੈਂਟ ਹੋ ਜਾਣੀ।
ਅੱਛਾ। ਹਾਂਜੀ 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 ਹਾਂਜੀ। ਹੂੰ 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 ਅੱਛਾ, ਧਰਨ ਕਹਿੰਦੇ। ਅੱਛਾ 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 ਅੱਛਾ, ਉਹ ਫਿਰ ਹੋਰ ਪ੍ਰੋਬਲਮ।
ਕਿਉਂਕਿ ਵੈਕਿਊਮ ਬਣਨਾ ਜਦੋਂ, ਤਾਂ ਗੈਸ ਭਾਜੀ ਤੁਹਾਨੂੰ ਹਵਾ 'ਚ ਪਤਾ ਹੀ ਹੈ ਕਿੰਨਾ ਬਲ ਹੁੰਦਾ, ਉਹਨੇ ਉੱਧਰ ਨੂੰ ਖਿੱਚ ਲੈਣਾ ਉਹਨੂੰ, ਕਈਆਂ ਦੀ ਤਾਂਹ ਚੜ੍ਹਾ ਦੇਣੀ, ਕਈਆਂ ਦੀ ਥੱਲੇ।
ਠੀਕ ਆ। ਹੂੰ ਹੂੰ ਹੂੰ। ਨਹੀਂ ਚਲੋ। ਹੂੰ ਹੂੰ ਹਾਂ ਹੂੰ ਨਹੀਂ ਠੀਕ ਆ।
ਸੋ ਬਹੁਤ ਹੈਗੀ ਆ ਇਹ ਚੀਜ਼।
ਵੈਸੇ ਦੇਖੋ ਬਹੁਤ ਵਧੀਆ ਗੱਲ ਦੱਸੀ। ਮੈਂ ਕਾਫੀ ਆਪਣੇ ਵਲੌਗਸ ਦੇ ਵਿੱਚ ਪਿੱਛੇ ਵੀ ਜਿਹੜੇ ਪਿਛਲੇ ਵਲੌਗਸ ਬਣਾਏ ਆ ਬਾਬਾ ਜੀ ਦੇ ਨਾਲ ਵੀ, ਝੂਰੇ ਵਾਲੇ ਬਾਬਾ ਜੀ ਦੇ ਨਾਲ, ਉਹਨਾਂ ਨੇ ਵੀ ਇਹ ਚੀਜ਼ਾਂ ਮੈਂ ਦੱਸਦੇ ਹੁੰਦੇ ਕਿ ਚਲੋ ਤੁਹਾਨੂੰ ਨੌਲੇਜ ਲਈ ਦੱਸ ਰਹੇ ਆ, ਚੀਜ਼ਾਂ ਦੀ ਨੌਲੇਜ ਪਤਾ ਹੋਣੀ ਚਾਹੀਦੀ ਆ।
ਸੋ ਜੇ ਜੇ ਯੂਜ਼ ਕਰਨੀ ਆ ਨਾ, YouTube 'ਤੇ ਦੇਖੋ ਤ੍ਰਿਦੋਸ਼ਨਾਸ਼ਕ ਚੀਜ਼ਾਂ ਕਿਹੜੀਆਂ, ਬਸ ਤ੍ਰਿਦੋਸ਼ਨਾਸ਼ਕ ਦੇਖ ਲਈਆਂ, ਤਿੰਨੇ ਚੀਜ਼ਾਂ 'ਤੇ ਕੰਮ ਕਰਦੀਆਂ ਉਹ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ, ਠੀਕ ਆ ਠੀਕ ਆ। ਓਕੇ, ਉਹ ਕਾਮਨ ਆ ਚੀਜ਼ ਹੈ ਨਾ। ਅੱਛਾ ਜੀ, ਅੱਛਾ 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 ਅੱਛਾ।
ਜੇ ਮੰਨ ਲਓ ਕਿ ਕਿਸੇ ਦਾ ਪਿੱਤ ਵਧਿਆ ਤਾਂ ਫਿਰ ਉਹ ਪਿੱਤ ਨੂੰ ਵਧਾਊਗੀ ਨਹੀਂ, ਘਟਾਊਗੀ।
ਠੀਕ ਆ। ਓਕੇ, ਸਮਝ ਗਿਆ ਮੈਂ।
ਅਤੇ ਜੇ ਕਿਸੇ ਦਾ ਵਾਤ ਬੈਲੈਂਸ ਆ ਤਾਂ ਬੈਲੈਂਸ ਰੱਖੂਗੀ, ਫਿਰ ਉਹਨੂੰ ਵਧਾਊਗੀ ਘਟਾਊਗੀ ਨਹੀਂ, ਇੱਦਾਂ ਦੀ ਚੀਜ਼।
ਨਹੀਂ ਇਹ ਚੀਜ਼ ਬਿਲਕੁਲ, ਇਹ ਚੀਜ਼ ਬੜੀ ਨੋਟ ਕਰਨ ਵਾਲੀ ਦੱਸੀ ਤੁਸੀਂ ਸਾਰਿਆਂ ਲਈ।
ਹਾਂਜੀ,
ਤੁਸੀਂ ਤ੍ਰਿਦੋਸ਼ ਨਾਸ਼ਕ ਚੀਜ਼ਾਂ ਲੱਭੋ YouTube ਤੇ ਜਾਂ ਸਰਚ ਮਾਰੋ Google ਤੇ, ਉਹ ਉਹ ਕਾਮਨ ਚੀਜ਼ਾਂ ਆ, ਲੈ ਸਕਦੇ ਆ।
ਹਾਂ, ਹੂੰ,
ਉਹਨਾਂ ਦਾ ਇਹ ਨਹੀਂ ਹੈਗਾ ਕਿਸੇ ਕਿਤੇ ਪਾਸੇ ਤੁਹਾਨੂੰ ਇਫੈਕਟ ਕਰਨਗੀਆਂ ਫਾਲਤੂ 'ਚ, ਹੈ ਨਾ।
ਉਹਨਾਂ ਦੇ ਲੈ ਲਓ ਬਿਲਕੁਲ, ਕਿਉਂਕਿ ਉਹਨੇ ਤੁਹਾਨੂੰ ਜਿਹੜਾ ਹੈ ਨੁਕਸਾਨ ਨਹੀਂ ਕਰਨਾ ਫਿਰ।
ਚਲੋ, ਰਾਈਟ ਰਾਈਟ ਰਾਈਟ। ਨਹੀਂ ਚਲੋ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ। ਜਿੱਦਾਂ ਸਾਡਾ ਸ਼ੁਰੂ ਹੋਇਆ ਸੀ ਇੱਥੋਂ, ਮਤਲਬ ਕਿ ਆਪਾਂ ਗੱਲ ਕਰ ਰਹੇ ਸੀ ਇਹਦੀ ਦੇਸੀ ਅਸ਼ਵਗੰਧਾ ਦੀ ਅਕਸਨ।
ਅਸ਼ਵਗੰਧਾ ਅਕਸਨ ਕਹਿੰਦੇ ਇਹਨੂੰ ਸਾਡੇ ਇੱਥੇ,
ਅੱਛਾ ਹਾਂ, ਇਹ ਤੁਸੀਂ ਬੂਟਾ ਬਾਬਾ ਜੀ ਲੈ ਕੇ ਬਾਬਾ ਜੀ ਲਈ ਲੈ ਕੇ ਆਏ ਸੀਗੇ।
ਉਹ ਫਾਰਮ ਹੀ ਸੀਗਾ ਉਹ, ਉਹ ਨਰਸਰੀ ਵਾਲਾ ਸੀ ਇਹ ਲੋਕ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਚਲੋ ਇਸ ਤੋਂ ਗੱਲ ਅੱਗੇ ਚਾਲੂ ਹੋਈ ਤੇ ਹੋਰ ਵੀ ਕਈ ਗੱਲਾਂ ਐਕਸਪਲੋਰ ਹੋਈਆਂ, ਕੀ ਲੈਣਾ ਚਾਹੀਦਾ, ਕਿੱਦਾਂ ਲੈਣਾ ਚਾਹੀਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਬਹੁਤ ਬਹੁਤ ਤੁਹਾਡਾ ਭਾਜੀ ਧੰਨਵਾਦ।
ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਮਿਲਦੇ ਬਹੁਤ ਜਲਦ।
ਠੀਕ ਆ ਜੀ।
ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ।